ਹੁਣ ਕਈ ਮੇਰੇ ਭਰਾ ਕਹਿ ਰਹੇ ਹੋਣਗੇ ਕਿ ਮੀਮਸਾ, ਤੁਸੀਂ ਬਹੁਤ ਦੇਰ ਬਾਅਦ ਇਹ ਸਵਾਲ ਚੁੱਕਿਆ। ਮੈਂ ਇੱਕ ਗੱਲ ਕਹਿਣਾ ਚਾਹੂੰਗੀ ਕਿ 2015 ਤੇ 16 ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਪਤਾ ਸੀਗਾ ਕਿ ਫਰੀਦਕੋਟ ਕੋਰਟ ਵੱਲੋਂ ਇਹ ਜਿਹੜੇ ਤਿੰਨ ਡੇਰਾ ਪ੍ਰੇਮੀ ਨੇ, ਲੋੜੀਂਦਾ ਨੇ ਭਗੌੜੇ। ਤਾਂ ਥੋੜੀ ਦੇਰ ਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆ ਗਏ ਤੇ ਇਹਨਾਂ ਨੂੰ ਦੇਖਦੇ ਹੀ ਕਿਹਾ, "ਯਾਰ, ਫੋਨ ਫਾਨ ਕਰ ਲਿਆ ਕਰੋ, ਤੁਸੀਂ ਮਰਵਾਓਗੇ ਕਿਸੇ ਦਿਨ ਮੈਨੂੰ।" ਮੈਂ ਸੋਚਿਆ ਸ਼ਾਇਦ 2017 ਦੀਆਂ ਵੋਟਾਂ ਨੇੜੇ ਨੇ ਤੇ ਪ੍ਰਧਾਨ ਜੀ ਇਹਨਾਂ ਨੂੰ ਇਸ ਕਰਕੇ ਕਹਿ ਰਹੇ ਨੇ ਕਿਉਂਕਿ ਡੇਰਾ ਪ੍ਰੇਮੀਆਂ ਦੀ ਵੋਟਾਂ ਦੀ ਲੋੜ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਜਿੰਦਰ ਕੌਰ ਮੀਮਸਾ, ਮੁੱਖ ਸਲਾਹਕਾਰ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ, ਸੀਨੀਅਰ ਲੀਡਰਸ਼ਿਪ, ਵਰਕਰ ਅਤੇ ਬੀਬੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਪਾਰਟੀ ਦੇ ਵਿੱਚ ਰਹਿੰਦਿਆਂ ਮੈਨੂੰ ਬਣਦਾ ਮਾਣ, ਸਤਿਕਾਰ ਅਤੇ ਪਿਆਰ ਬਖਸ਼ਿਆ। ਮੈਂ ਹਮੇਸ਼ਾ ਉਹਨਾਂ ਦੇ ਰਿਣੀ ਰਹਾਂਗੀ। ਅੱਜ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਆਪਣੀ ਮੁੱਢਲੀ ਮੈਂਬਰਸ਼ਿਪ ਦੇ ਨਾਲ ਅਹੁਦੇ ਤੋਂ ਅਸਤੀਫਾ ਦੇ ਰਹੀ ਹਾਂ। ਭਰਾਵੋ, ਮੇਰਾ ਅਸਤੀਫਾ ਦੇਣ ਦਾ ਜਿਹੜਾ ਮੁੱਖ ਕਾਰਨ ਹੈ, ਉਹ 2015 ਦੇ ਵਿੱਚ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੋਇਆ ਸੀ, ਉਹਨਾਂ ਦੇ ਅੰਗ ਗਲੀਆਂ 'ਚ ਖਿਲਾਰੇ ਗਏ ਸੀ ਅਤੇ ਨਾਲ ਹੀ ਇਤਰਾਜ਼ਯੋਗ ਪੋਸਟਰ ਕੰਧਾਂ ਤੇ ਲਾਏ ਸੀ, ਉਹਦੇ ਨਾਲ ਸੰਬੰਧ ਰੱਖਦਾ ਹੈ। ਮੇਰੀ ਗੱਲ ਸੁਣ ਕੇ ਕਈ ਮੇਰੇ ਭੈਣ ਭਰਾ ਇਹ ਪ੍ਰਸ਼ਨ ਕਰਨਗੇ ਕਿ ਮੀਮਸਾ ਪਾਰਟੀ ਦੀ ਗੱਦਾਰ ਹੈ। ਹਾਂ, ਮੈਂ ਪਾਰਟੀ ਦੀ ਗੱਦਾਰ ਹੋ ਸਕਦੀ ਹਾਂ, ਪਰ ਮੈਂ ਕੌਮ ਦੀ ਗੱਦਾਰ ਨਹੀਂ ਕਹਾਉਣਾ ਚਾਹੁੰਦੀ, ਕਿਉਂਕਿ ਮਰਨਾ ਸਭ ਨੇ ਹੈ ਇੱਕ ਦਿਨ, ਮੈਂ ਵੀ ਮਰਨਾ ਹੈ। ਮਰਦੇ ਹੋਏ ਮੇਰੇ ਮਨ ਦੇ ਉੱਪਰ ਇਹ ਬੋਝ ਨਾ ਹੋਏ ਕਿ ਮੈਂ ਸੱਚ ਜਾਣਦੀ ਸੀ, ਪਰ ਮੈਂ ਲੋਕਾਂ ਤੱਕ ਨਹੀਂ ਲੈ ਕੇ ਆਈ। ਸੋ ਇਹ ਗੱਲ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ। ਇਹ ਗੱਲ 2016 ਦੀ ਹੈ। ਦਸੰਬਰ ਦਾ ਅਖੀਰਲਾ ਹਫ਼ਤਾ ਸੀਗਾ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਮੈਨੂੰ 12 ਸਫਦਰਜੰਗ ਰੋਡ, ਦਿੱਲੀ ਆਪਣੀ ਰਿਹਾਇਸ਼ ਤੇ ਬੁਲਾਇਆ। ਜਦ ਮੈਂ ਉੱਥੇ ਗਈ ਤਾਂ ਮੈਂ ਉੱਥੇ ਦੋ ਡੇਰਾ ਪ੍ਰੇਮੀਆਂ ਨੂੰ ਬੈਠੇ ਹੋਏ ਵੇਖਿਆ। ਉਹਨਾਂ ਦੇ ਵਿੱਚੋਂ ਇੱਕ ਨੂੰ ਮੈਂ ਜਾਣਦੀ ਸੀਗੀ, ਜਿਹਦਾ ਨਾਂ ਹਰਸ਼ ਧੂਰੀ ਸੀ। ਇਹ ਹੈਗਾ ਹਰਸ਼ ਧੂਰੀ, ਜਿਹਨੂੰ ਮੈਂ ਜਾਣਦੀ ਸੀ। ਤੇ ਉਹਦੇ ਨਾਲ ਜਦ ਮੈਂ ਗੱਲ ਕੀਤੀ ਤਾਂ ਥੋੜੀ ਦੇਰ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆ ਗਏ ਤੇ ਇਹਨਾਂ ਨੂੰ ਦੇਖਦੇ ਹੀ ਕਿਹਾ, "ਯਾਰ, ਫੋਨ ਫਾਨ ਕਰ ਲਿਆ ਕਰੋ, ਤੁਸੀਂ ਮਰਵਾਓਗੇ ਕਿਸੇ ਦਿਨ ਮੈਨੂੰ।" ਮੈਂ ਸੋਚਿਆ ਸ਼ਾਇਦ 2017 ਦੀਆਂ ਵੋਟਾਂ ਨੇੜੇ ਨੇ ਤੇ ਪ੍ਰਧਾਨ ਜੀ ਇਹਨਾਂ ਨੂੰ ਇਸ ਕਰਕੇ ਕਹਿ ਰਹੇ ਨੇ ਕਿਉਂਕਿ ਡੇਰਾ ਪ੍ਰੇਮੀਆਂ ਦੀ ਵੋਟਾਂ ਦੀ ਲੋੜ ਹੋਏਗੀ। ਭਰਾਵੋ, ਦਿੱਲੀ ਤਾਂ ਮੈਂ ਅਨੇਕਾਂ ਵਾਰ ਗਈ, ਪਰ ਮੈਂ ਇਹਨਾਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਮਿਲਦੇ ਹੋਏ ਤਿੰਨ ਵਾਰ ਦੇਖਿਆ, ਕਿਉਂਕਿ ਇਹ ਜਗਜੀਤ ਸਿੰਘ ਜਿਹੜਾ ਐਡਮਿਨ ਬਲਾਕ ਦਾ ਮੁਖੀ ਹੈ, ਉਸ ਦੇ ਨਾਲ ਆਂਦਾ ਹੁੰਦਾ ਸੀਗਾ ਤੇ ਤਿੰਨੇ ਵਾਰ ਇਹ ਉਹਦੇ ਨਾਲ ਸੀ ਔਰ ਮੈਂ ਇਹਨਾਂ ਨੂੰ ਤਿੰਨੇ ਵਾਰ ਦੋਨਾਂ ਨੂੰ ਇਕੱਠੇ ਦੇਖਿਆ। ਦੂਸਰੀ ਵਾਰ ਜਦ ਅਸੀਂ ਮਿਲੇ, ਉਦੋਂ ਵੋਟਾਂ ਪੈ ਚੁੱਕੀਆਂ ਸੀ ਤੇ ਪ੍ਰਧਾਨ ਜੀ ਨੂੰ ਹਜੇ ਆਉਣ 'ਚ ਟਾਈਮ ਸੀ। ਅਸੀਂ ਇਕੱਠਿਆਂ ਬੈਠ ਕੇ ਦਫ਼ਤਰ ਦੇ ਵਿੱਚ ਚਾਹ ਵੀ ਸਾਂਝੀ ਕੀਤੀ।
ਚਾਹ ਵੀ ਸਾਂਝੀ ਕੀਤੀ ਔਰ ਥੋੜੀ ਦੇਰ ਚ ਜਦ ਪ੍ਰਧਾਨ ਜੀ ਆ ਗਏ, ਪ੍ਰਧਾਨ ਜੀ ਆ ਗਏ ਤੇ ਇਹ ਬੰਦ ਕਮਰਿਆਂ ਦੀ ਮੀਟਿੰਗ ਹੋਈ ਔਰ ਇਹ ਚਲੇ ਗਏ। ਤੀਸਰੀ ਵਾਰ 2017 ਦੀਆਂ ਵੋਟਾਂ ਦਾ ਰਿਜ਼ਲਟ ਆ ਗਿਆ ਸੀ, ਕਾਂਗਰਸ ਦੀ ਸਰਕਾਰ ਬਣ ਚੁੱਕੀ ਸੀ। ਅਸੀਂ ਇਕੱਠੇ ਹੀ ਕਮਰੇ ਦੇ ਵਿੱਚ ਬੈਠੇ ਸੀ ਤੇ ਪ੍ਰਧਾਨ ਜੀ ਜਦ ਅੰਦਰ ਆਏ ਤਾਂ ਇਹਨਾਂ ਨੇ ਆਂਦੇ ਹੀ ਕਿਹਾ, "ਪ੍ਰਧਾਨ ਜੀ, ਕਾਂਗਰਸ ਦੀ ਸਰਕਾਰ ਬਣ ਗਈ ਹੈ, ਸਾਡਾ ਕੁਝ ਕਰੋ।" ਪ੍ਰਧਾਨ ਜੀ ਨੇ ਕਿਹਾ, "ਹਾਂ, ਤੁਹਾਨੂੰ ਜਲਦੀ ਫੋਨ ਆ ਜਾਏਗਾ ਤੇ ਫਿਰ ਆਪਾਂ ਮਿਲਦੇ ਹਾਂ।" ਹੁਣ ਮੇਰੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਜਿਹੜੇ ਤਿੰਨ ਸਵਾਲ ਨੇ ਕਿ ਤੁਸੀਂ ਇਹਨਾਂ ਨੂੰ ਮਿਲਦੇ ਇਹ ਗੱਲ ਕਿਉਂ ਕਹੀ ਕਿ ਯਾਰ ਫੋਨ ਫਾਨ ਕਰ ਲਿਆ ਕਰੋ, ਤੁਸੀਂ ਮੈਨੂੰ ਮਰਵਾਓਗੇ। ਦੂਸਰਾ ਕਿ ਕਾਂਗਰਸ ਦੀ ਸਰਕਾਰ ਬਣ ਗਈ ਹੈ, ਸਾਡਾ ਕੁਝ ਕਰੋ, ਤੇ ਤੁਸੀਂ ਕਿਹਾ ਸੀ ਵੀ ਹਾਂ, ਤੁਹਾਡਾ ਹੋ ਗਿਆ, ਤੁਹਾਨੂੰ ਜਲਦੀ ਫੋਨ ਆਏਗਾ, ਆਪਾਂ ਮਿਲਦੇ ਹਾਂ। ਇਹ ਸਵਾਲਾਂ ਦੇ ਜਵਾਬ ਅਗਰ ਆਪਾਂ ਪੰਜਾਬ ਦੇ ਲੋਕਾਂ ਨੂੰ ਦੇ ਦਿੰਨੇ ਹੈਗੇ ਆ, ਤਾਂ ਮੈਂ ਸਮਝਦੀ ਹਾਂ ਕਿ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੋਇਆ ਸੀ, ਉਹਨਾਂ ਦੇ ਅੰਗ ਹੈ ਜਿਹੜੇ ਉਹ ਖਿਲਾਰੇ ਗਏ ਸੀ ਔਰ ਇਤਰਾਜ਼ਯੋਗ ਪੋਸਟਰ ਹੈ ਜਿਹੜੇ ਕੰਧਾਂ ਤੇ ਲਾਏ ਸੀ, ਉਹਦਾ ਇਨਸਾਫ ਪੰਜਾਬ ਦੇ ਲੋਕਾਂ ਨੂੰ ਅਤੇ ਦੇਸ਼ 'ਚ ਵਸਦੇ ਲੋਕਾਂ ਨੂੰ ਜਲਦੀ ਮਿਲ ਜਾਏਗਾ। ਹੁਣ ਕਈ ਮੇਰੇ ਭਰਾ ਕਹਿ ਰਹੇ ਹੋਣਗੇ ਕਿ ਮੀਮਸਾ, ਤੁਸੀਂ ਬਹੁਤ ਦੇਰ ਬਾਅਦ ਇਹ ਸਵਾਲ ਚੁੱਕਿਆ। ਮੈਂ ਇੱਕ ਗੱਲ ਕਹਿਣਾ ਚਾਹੂੰਗੀ ਕਿ 2015 ਤੇ 16 ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਪਤਾ ਸੀਗਾ ਕਿ ਫਰੀਦਕੋਟ ਕੋਰਟ ਵੱਲੋਂ ਇਹ ਜਿਹੜੇ ਤਿੰਨ ਡੇਰਾ ਪ੍ਰੇਮੀ ਨੇ, ਲੋੜੀਂਦਾ ਨੇ, ਭਗੌੜੇ ਕਰਾਰ ਕੀਤੇ ਹੋਏ ਨੇ, ਫਿਰ ਇਹ ਇਹਨਾਂ ਨੂੰ ਕਿਉਂ ਮਿਲ ਰਹੇ ਸੀ? ਇਹਦਾ ਜਵਾਬ ਦੇਣ। ਤੇ ਮੈਨੂੰ ਜਿਹੜੀ ਇਹ ਗੱਲ ਸੀ, ਇਹ ਹੁਣ ਸਪਸ਼ਟ ਹੋਈ ਹੈ ਜਦ ਮੈਂ ਅਖਬਾਰਾਂ ਦੇ ਵਿੱਚ ਇਹ ਪੜ੍ਹਿਆ ਕਿ ਇਹ ਕੋਰਟ ਵੱਲੋਂ ਲੋੜੀਂਦਾ ਨੇ ਇਸ ਕੇਸ ਦੇ ਸੰਬੰਧ ਦੇ ਵਿੱਚ। ਸੋ ਇਸ ਕਰਕੇ ਮੈਂ ਅੱਜ ਇਹ ਗੱਲ ਰੱਖ ਰਹੀ ਹਾਂ ਤੁਹਾਡੇ ਸਾਹਮਣੇ ਸਾਰਿਆਂ ਦੇ। ਸੋ ਅਗਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਇਹ ਦੱਸ ਦੇਣ ਕਿ ਹਰਸ਼ ਧੂਰੀ ਨਾਲ ਉਹਨਾਂ ਦੇ ਕੀ ਤਾਲੁਕਾਤ ਸੀਗੇ, ਮੈਂ ਸਮਝਦੀ ਹਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੋਇਆ ਸੀ ਅਤੇ ਉਹਨਾਂ ਦੇ ਅੰਗ ਗਲੀਆਂ 'ਚ ਖਿਲਾਰੇ ਗਏ ਸੀ, ਇਤਰਾਜ਼ਯੋਗ ਪੋਸਟਰ ਕੰਧਾਂ ਤੇ ਲਾਏ ਸੀ, ਉਹਦਾ ਇਨਸਾਫ ਆਪਾਂ ਸਭ ਨੂੰ ਬਹੁਤ ਜਲਦੀ ਮਿਲ ਜਾਏਗਾ। ਸੋ ਇਸੇ ਆਸ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।